ਨਿਹੰਗ ਸਿੰਘਾਂ ਦੀ ਇੱਕ ਵਿਸ਼ੇਸ਼ ਪਹਿਚਾਣ ਤੇ ਵਿਸ਼ੇਸ਼ ਸਤਿਕਾਰ ਹੈ ਕੌਮ ਦੇ ਅੰਦਰ। ਇਸ ਗੁਲਦਸਤੇ ਦੇ ਵਿੱਚੋਂ ਇੱਕ ਐਸਾ ਫੁੱਲ ਨੇ ਨਿਹੰਗ ਸਿੰਘ, ਜਿਨ੍ਹਾਂ ਨੇ ਕੌਮ ਦੇ ਤੇ ਕਹਿ ਲਈਏ ਕਿ ਅੱਜ ਵੀ ਬੜੀ ਵੱਡੀ ਜਿਹੜੀ ਸਤਿਕਾਰ ਦੀ ਨਿਗਾਹ ਦੇ ਨਾਲ ਵੇਖਿਆ ਜਾਂਦਾ ਹੈ। ਪਿਛਲੇ ਦਿਨੀ ਇੱਕ ਘਟਨਾਕ੍ਰਮ ਵਾਪਰਿਆ, ਸਾਰੀ ਸੰਗਤ ਉਸ ਤੋਂ ਜਾਣੂ ਹੈ, ਸੁਲਤਾਨਪੁਰ ਲੋਧੀ। ਪਰ ਬਾਬਾ ਜੀ, ਮੇਰਾ ਇੱਕ ਸਵਾਲ ਇਹ ਹੈ ਕਿ ਅੱਜ ਵੀ ਇੰਨੀਆਂ ਸਹੂਲਤਾਂ ਦੇ ਬਾਵਜੂਦ ਇਹ ਭਰਾ ਮਾਰੂ ਜੰਗ ਜਿਹੜੀ ਹੈ, ਖਾਸ ਤੌਰ ਤੇ ਜਿੰਨੇ ਵੀ ਦਲ ਪੰਥ ਨੇ, ਕਿਸੇ ਇੱਕ ਦਲ ਦਾ ਨਾਮ ਨਹੀਂ ਲੈਂਦਾ, ਆਪਸ ਦੇ ਵਿੱਚ ਇਹ ਖਿੱਚੋਤਾਣ, ਕਿਉਂਕਿ ਜੇ ਅਸੀਂ ਆਪ ਹੀ ਇਸ ਤੋਂ ਬਾਹਰ ਨਹੀਂ ਨਿਕਲਾਂਗੇ ਤੇ ਲੋਕਾਂ ਨੂੰ ਕੀ ਸੁਨੇਹਾ ਦੇਵੇਗਾ? ਇਹ ਕਿਵੇਂ ਜਿਹੜਾ ਇਸ ਤੋਂ ਅਸੀਂ ਜਿਹੜਾ ਉਹ ਬਚ ਸਕਦੇ ਹਾਂ?
ਪੁਰਾਤਨ ਜਿਹੜੇ ਰਹਿਤਨਾਮੇ ਆ, ਉਹ ਪੰਜ ਆ ਪ੍ਰਮਾਣਿਕ, ਜਿਹੜੇ ਗੁਰੂ ਸਾਹਿਬ ਜੀ ਦੇ ਵੇਲੇ ਸਤਿਗੁਰੂ ਜੀ ਦੇ ਹਜ਼ੂਰੀ ਸਿੱਖਾਂ ਨੇ ਲਿਖੇ। ਉੱਦਾਂ ਤਾਂ 52 53 ਰਹਿਤਨਾਮੇ ਆ, ਪਰ ਜਿਹੜੇ ਗੁਰੂ ਸਾਹਿਬ ਜੀ ਨੂੰ ਗੁਰੂ ਕੇ ਸਿੱਖ ਬੇਨਤੀ ਕਰਕੇ ਪੁੱਛਦੇ ਰਹੇ ਤਾਂ ਗੁਰੂ ਸਾਹਿਬ ਜੀ ਬਚਨ ਕਰਦੇ ਰਹੇ। ਫਿਰ ਉਹ ਗੁਰਸਿੱਖ ਭਾਈ ਦਇਆ ਸਿੰਘ ਜੀ, ਭਾਈ ਚੌਪਾ ਸਿੰਘ ਜੀ, ਭਾਈ ਦੇਸਾ ਸਿੰਘ ਜੀ, ਭਾਈ ਪ੍ਰਹਿਲਾਦਾ ਸਿੰਘ ਜੀ, ਭਾਈ ਨੰਦ ਲਾਲ ਸਿੰਘ ਜੀ, ਉਹਨਾਂ ਨੇ ਆਪਣੇ ਅੱਖਰਾਂ 'ਚ ਲਿਖੇ। ਉਹ ਖਾਲਸੇ ਦਾ ਸੰਵਿਧਾਨ ਆ, ਨਿਯਮ ਉਪਨਿਯਮ ਆ, ਉਹਦੇ 'ਚ ਇੱਕ ਬਚਨ ਲਿਖਿਆ ਵੀ ਸਿੰਘ ਸਿੰਘ ਤੇ ਵਾਰ ਨਾ ਕਰੇ, ਸਿੰਘ ਸਿੰਘ ਦੀ ਨਿੰਦਿਆ ਨਾ ਕਰੇ, ਸਿੰਘ ਸਿੰਘ ਦਾ ਬੁਰਾ ਨਾ ਸੋਚੇ। ਇੱਥੋਂ ਖੁੰਝ ਗਿਆ ਸੀ।
ਤੇ ਮੰਨਦੇ ਹੋ ਵੀ ਇਸ ਦੇ ਪਿੱਛੇ ਮੇਨ ਜਿਹੜਾ ਅਸਲ ਕਾਰਨ ਕੀ ਹੈ ਖੁੰਝਣ ਦਾ?
ਖੁੰਝਣ ਦਾ ਕਾਰਨ ਇਹ ਆ, ਦੋ ਗੱਲਾਂ ਹੈ ਜੀ। ਇੱਕ ਤਾਂ ਗੁਰੂ ਕੇ ਸਿੱਖ ਦਾ ਨਿਤਨੇਮ ਨਾ ਟੁੱਟੇ। ਉਹਦਾ ਆਪਣੇ ਬਲ ਸ਼ਕਤੀ ਨਾਲ ਨਹੀਂ ਗੁਰੂ ਕਾ ਸਿੱਖ ਕਾਇਮ ਰੱਖ ਸਕਦਾ, ਗੁਰੂ ਜੀ ਦੀ ਕਿਰਪਾ ਨਾਲ, ਕਿਉਂਕਿ ਹਰ ਜਗ੍ਹਾ ਹਰ ਕਾਰਜ ਵਿੱਚ ਗੁਰਪ੍ਰਸਾਦ ਦੀ ਲੋੜ ਆ। ਸਤਿਗੁਰੂ ਜੀ ਵੀ ਜਦੋਂ ਪ੍ਰਵਚਨ ਆਪਣਾ ਪ੍ਰਾਰੰਭ ਕਰਦੇ ਤਾਂ ਪਹਿਲਾਂ ਲਿਖਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਲਗੀਧਰ ਪਿਤਾ ਜੀ ਚਾਚਰੀ ਛੰਦ ਤਾ ਪ੍ਰਸਾਦ, ਭੁਜੰਗ ਪ੍ਰਯਾਤ ਛੰਦ ਤਾ ਪ੍ਰਸਾਦ। ਤਾ ਪ੍ਰਸਾਦ ਤੇ ਗੁਰਪ੍ਰਸਾਦ ਦੇ ਇੱਕੋ ਹੀ ਭਾਵ ਆ। ਹਰੇਕ ਕਾਰਜ ਦੇ ਅੰਦਰ ਗੁਰੂ ਕੇ ਸਿੱਖ ਨੂੰ ਗੁਰਪ੍ਰਸਾਦ ਦੀ ਲੋੜ ਆ, ਪਰ ਇੱਕ ਰਹਿਤ, ਦੂਜਾ ਨਿਤਨੇਮ ਸਿੱਖ ਦਾ ਟੁੱਟਣਾ ਨਹੀਂ ਚਾਹੀਦਾ। ਸਾਡੇ ਲਈ ਮੀਲ ਪੱਥਰ ਗੁਰੂ ਕੇ ਸਿੱਖਾਂ ਨੇ ਗੱਡੇ। ਆਰੇ ਥੱਲੇ ਬੈਠ ਕੇ ਵੀ ਜਪਜੀ ਸਾਹਿਬ ਪੜ੍ਹਿਆ ਜੀ, ਬੰਦ ਬੰਦ ਕੱਟਦਿਆਂ ਹੋਇਆਂ ਨੇ ਵੀ ਸੁਖਮਨੀ ਸਾਹਿਬ ਪੜ੍ਹਿਆ ਜੀ। ਉਹ ਸਾਡੇ ਲਈ ਮੀਲ ਪੱਥਰ ਗੱਡੇ ਤੇ ਗੁਰੂ ਕਾ ਸਿੱਖ ਜੇ ਆਰੇ ਨਾਲ ਵੀ ਚੀਰ ਹੁੰਦਾ ਹੋਵੇ ਤਾਂ ਵੀ ਆਪਣਾ ਬਾਣੀ ਨਾ ਛੱਡੇ, ਨਿਤਨੇਮ ਨਾ ਛੱਡੇ। ਜੇ ਗੁਰੂ ਕੇ ਸਿੱਖ ਦਾ ਨਿਤਨੇਮ ਢਿੱਲਾ ਹੋ ਜਾਏ, ਰਹਿਤ ਢਿੱਲੀ ਹੋ ਜਾਏ, ਫਿਰ ਮਨਮਤ ਵਿੱਚ ਪ੍ਰਵੇਸ਼ ਕਰ ਜਾਂਦੀ ਆ। ਪਿੱਛੇ ਰੱਸੀਆਂ ਖਿੱਚਣੇ ਵਾਲੇ ਤਾਂ ਹੁੰਦੇ ਹੀ ਆ ਹੋਰ ਬੰਦੇ।